ਟੀਵੀ 13 ਨੂੰ ਸਬਸਕ੍ਰਾਈਬ ਕਰੋ ਜੀ। ਗੁਰੂ ਨਾਨਕ ਦੇਵ ਸਕੂਲ ਲੱਗਾ ਜੀ, YouTube, Facebook, Instagram, ਗੁਰੂ ਘਰ ਦੀਆਂ ਬਾਣੀਆਂ ਦੇਖਣ ਵਾਸਤੇ।
ਸ਼੍ਰੀ ਸ਼ੇਰ ਸਿੰਘ ਘੁਬਾਇਆ ਜੀ।
ਸਭ ਤੋਂ ਵਧੀਆ ਵੀਡੀਓ ਤੁਹਾਡੀ ਹੈ ਜੀ, ਕੋਈ ਟੈਨਸ਼ਨ ਨਾ ਲਓ।
ਤੁਹਾਡੇ ਸਾਹਮਣੇ ਕਿ 10-15 ਮਿੰਟ ਦੀ ਗੱਲ ਹੈਗੀ ਹੈ। ਦੋ ਚਾਰ ਸਾਡੇ ਵੀਆਈਪੀ ਸਾਡੇ ਜਿਹੜੇ ਵਿਚਾਰ ਖਾਸ ਤੌਰ ਤੇ ਆਪਣੀ ਗੱਲਬਾਤ ਕਰਨ ਵਾਸਤੇ ਤੁਹਾਡੇ ਵਿੱਚ ਆਏ ਨੇ, ਜਰਾ ਚੁੱਪ ਦਾ ਦਾਨ ਬਖਸ਼ੋ। ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਫਿਰੋਜ਼ਪੁਰ ਕੈਂਟ ਤੋਂ ਨਵੀਂ ਚੱਲਣ ਵਾਲੀ Vande bharat train ਦੇ ਸੰਬੰਧ ਵਿੱਚ ਆਏ ਸਾਡੇ ਨੌਜਵਾਨ ਨੇਤਾ ਤੇ ਸਾਡੇ ਮਿਨਿਸਟਰ ਰੇਲਵੇ ਦੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਸਾਡੇ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ, ਸਾਡੇ ਇਸ ਹਲਕੇ ਦੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਜੀ, ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਰਠੌਰ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਬਾਠ ਜੀ, ਸਾਡੇ ਐਕਸ ਪ੍ਰਧਾਨ ਕਮਲ ਜੀ, ਉਹਨਾਂ ਦੇ ਧਰਮ ਪਤਨੀ ਸ਼ਸ਼ੀ ਜੀ ਇੱਥੇ ਵਿਰਾਜਮਾਨ ਨੇ, ਉਹਨਾਂ ਨੂੰ ਵੀ ਜੀ ਆਇਆਂ। ਜੀਰਾ ਸਾਹਿਬ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ। ਔਰ ਮੇਰੇ ਸਾਰੇ ਵੀਰ ਭਰਾ ਜੋ ਅੱਜ ਸਵੇਰੇ ਸਵੇਰੇ ਉੱਠ ਕੇ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਪਹੁੰਚੇ ਹੋ, ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿਣਾ ਤੇ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ। ਭਾਈ ਸਵਾਲ ਨਹੀਂ ਹੈ, ਜਰਾ ਦਿੱਲੀ ਤੱਕ ਤਾਂ ਬਾਅਦ ਟ੍ਰੇਨ ਦਿੱਲੀ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਧੰਨਵਾਦ। ਅੱਜ ਖਾਸ ਤੌਰ ਤੇ 2-4 ਮਿੰਟ ਵਾਸਤੇ ਗੱਲ ਕਰਨ ਵਾਸਤੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਕਿ ਤੁਹਾਨੂੰ ਪਤਾ ਹੈ ਕਿ ਫਿਰੋਜ਼ਪੁਰ ਬਾਰਡਰ ਤੇ ਹੋਣ ਕਰਕੇ ਬਿੱਟੂ ਸਾਹਿਬ ਬਹੁਤ ਜ਼ਿਆਦਾ ਸਾਡਾ ਕੰਮ ਪਿਛੜਿਆ ਹੋਇਆ ਸੀਗਾ, ਲੇਕਿਨ ਪ੍ਰਧਾਨ ਮੰਤਰੀ ਜੀ ਦੀ ਸੋਚ ਔਰ ਸਾਡੇ ਵਾਸਤੇ ਤੁਹਾਡਾ ਉੱਥੇ ਮੰਤਰੀ ਬਣਨਾ, ਪੰਜਾਬੀ 'ਚ ਕਹਿੰਦੇ ਸੋਨੇ ਤੇ ਸੁਹਾਗਾ ਹੋ ਗਿਆ, ਸੋਨੇ ਤੇ ਸੁਹਾਗਾ। ਇੱਥੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਜਿਹੜੀ ਤਰੱਕੀ ਫਿਰੋਜ਼ਪੁਰ ਦੀ ਅੱਜ ਤੋਂ ਪਹਿਲਾਂ ਹੋਣੀ ਚਾਹੀਦੀ ਸੀ, ਚਾਹੇ ਕੋਈ ਵੀ ਸਰਕਾਰ ਆਏ, ਲੇਕਿਨ ਜਿਹੜੀਆਂ ਵੀ ਸਰਕਾਰਾਂ ਆਈਆਂ, ਮੈਂ 2 ਮਿੰਟ ਟਾਈਮ ਲਵਾਂਗਾ, ਲੇਕਿਨ ਅਸਲੀਅਤ ਜੋ ਲੋਕ ਚਾਹੁੰਦੇ ਨੇ ਉਹ ਦੱਸਣ ਲੱਗਾ। ਜਿਹੜੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਫਿਰੋਜ਼ਪੁਰ ਨੂੰ ਕੁਚਲ ਕੇ ਰੱਖਤਾ ਇਸ ਇੱਥੋਂ ਦੇ ਰਿਪਰੈਜ਼ੈਂਟੇਟਿਵਸ ਨੇ। 2022 ਪ੍ਰਧਾਨ ਮੰਤਰੀ ਜੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਇੱਥੇ ਆ ਰਹੇ ਸੀਗੇ, ਕੁਝ ਸ਼ਰਾਰਤੀ ਅੰਸ਼ਾਂ ਨੇ ਉਹਨਾਂ ਦਾ ਰਸਤਾ ਰੋਕਿਆ ਔਰ ਉਹ ਅੰਸ਼ ਅੱਜ ਵੀ ਇਸ ਸੁਸਾਇਟੀ ਦੇ ਵਿੱਚ ਘੁੰਮਦੇ ਨੇ ਲੀਡਰ ਬਣ ਕੇ। ਮੈਂ ਕਹਿੰਦਾ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜੇ ਉਦੋਂ ਸਾਡਾ ਪ੍ਰਧਾਨ ਮੰਤਰੀ ਇੱਥੇ ਆਇਆ ਹੁੰਦਾ ਤੇ ਅੱਜ ਫਿਰੋਜ਼ਪੁਰ ਦੀ ਕਾਇਆ ਕਲਪੀ ਪਲਟ ਕੇ ਕਿਤੇ ਹੋਰ ਜਾਣੀ ਸੀ। ਅੱਜ ਸਾਨੂੰ ਇੰਨੀ ਡਿਵੈਲਪਮੈਂਟ ਮਿਲਣੀ ਸੀ। ਜਿਹੜੇ ਬੰਦੇ ਮੇਰੇ ਨਾਲ ਇਸ ਗੱਲ ਦੇ ਨਾਲ ਸਹਿਮਤ ਹੈ ਕਿ ਪ੍ਰਧਾਨ ਮੰਤਰੀ ਜੀ ਨੂੰ ਉਦੋਂ ਰੋਕਣਾ ਗਲਤ ਸੀਗਾ, ਔਰ ਉਹ ਜਿਹੜੇ ਲਫੰਗੇ ਬੰਦੇ ਸੀਗੇ ਉਹਨਾਂ ਨੇ ਇਸ ਕੰਮ ਦਾ ਕੀਤਾ ਤੇ ਨਾ ਕਿਸਾਨ ਭਰਾਵਾਂ ਦਾ ਲਿਆ। ਲੇਕਿਨ ਸਾਨੂੰ ਪਤਾ ਹੈ ਇਨਕੁਆਰੀਆਂ ਚੱਲ ਰਹੀਆਂ ਨੇ ਔਰ ਮੈਂ ਇੱਥੇ ਮੌਕੇ ਤੇ ਮੌਜੂਦ ਸੀ। ਪ੍ਰਧਾਨ ਜੀ, ਅਸ਼ਵਨੀ ਜੀ ਮਹਾਰਾਜ, ਇੱਕ ਮਿੰਟ ਇੱਧਰ ਗੌਰ ਕਰੋ। ਪ੍ਰਧਾਨ ਮੰਤਰੀ ਜੀ ਦਾ ਇੱਥੇ ਰੋਕਣਾ ਔਰ ਉਸ ਵੇਲੇ ਫਿਰੋਜ਼ਪੁਰ ਦੀ ਜਿਹੜੀ ਤਰੱਕੀ ਹੈ ਹਜ਼ਾਰਾਂ ਕਿਲੋਮੀਟਰ ਪਿੱਛੇ ਚਲੀ ਗਈ। ਲੇਕਿਨ ਅਸੀਂ ਉਸ ਤੋਂ ਬਾਅਦ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵਾਅਦਾ ਕੀਤਾ ਕਿ ਮੈਂ, ਔਰ ਉਹਨਾਂ ਨੇ ਦੁਬਾਰਾ ਅਸ਼ਵਨੀ ਜੀ ਨੂੰ, ਵੈਸ਼ਨਵ ਸਾਹਿਬ ਨੂੰ ਉਹਨਾਂ ਨੇ ਗੱਲ ਕੀਤੀ, ਸਾਡੇ ਹੋਮ ਮਿਨਿਸਟਰ ਸਾਹਿਬ ਨੇ ਗੱਲ ਕੀਤੀ, ਬਿੱਟੂ ਜੀ ਨੇ ਫਾਲੋ ਅਪ ਕੀਤਾ, ਮੈਂ ਫਾਲੋ ਅਪ ਕੀਤਾ ਤੇ ਅੱਜ ਤੋਂ ਪਹਿਲਾਂ ਹਰਿਦੁਆਰ ਨੂੰ ਟ੍ਰੇਨ ਚੱਲੀ ਜੀ, ਹਰਿਦੁਆਰ ਨੂੰ, ਔਰ ਸ਼੍ਰੀ ਹਜ਼ੂਰ ਸਾਹਿਬ ਉੱਥੇ ਟ੍ਰੇਨ ਚੱਲੀ, ਇੱਥੇ ਸਿੱਧੀ ਨਹੀਂ ਤਾਂ ਲੋਕਾਂ ਨੂੰ ਬੜੀ ਇੱਥੋਂ ਟਰੈਵਲ ਕਰਨਾ ਬੜਾ ਮੁਸ਼ਕਲ ਸੀਗਾ ਔਰ ਕੋਈ ਇਹ ਸਹੂਲਤ ਹੈ ਨਹੀਂ ਸੀਗੀ। ਸਿੱਧੀ ਚੰਡੀਗੜ੍ਹ ਨੂੰ ਚੱਲੀ ਔਰ ਅੱਜ ਵੰਦੇ ਭਾਰਤ ਦਾ ਨਿਰਮਾਣ ਕਰਨ ਤੋਂ ਬਾਅਦ ਫਿਰੋਜ਼ਪੁਰ ਸਿਰਫ ਇੱਥੋਂ 5.5-6 ਘੰਟੇ ਦੀ ਦੂਰੀ ਤੇ ਹੈ ਵੀ ਲੋਕ, ਬਿਜ਼ਨਸਮੈਨ ਔਰ ਹੋਰ ਜਿਹੜੇ ਸੋਸ਼ਲੀ ਕਿਤੇ ਜਾਣਾ ਆਣਾ ਵਿਆਹਾਂ ਸ਼ਾਦੀਆਂ ਤੇ, ਅੱਜ ਉਹਨਾਂ ਵਾਸਤੇ ਇੱਕ ਬਹੁਤ ਵੱਡਾ ਸਮਝ ਲਓ ਵੀ ਜਹਾਜ਼ ਹੀ ਚੱਲ ਪਿਆ ਜੀ ਫਿਰੋਜ਼ਪੁਰ ਨੂੰ, ਜਹਾਜ਼ ਹੀ ਚੱਲ। ਮੈਂ ਇਸ ਮੌਕੇ ਤੇ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਔਰ ਫਿਰੋਜ਼ਪੁਰ ਵਾਸੀਆਂ ਵੱਲੋਂ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਖਾਸ ਤੌਰ ਤੇ ਉਹਨਾਂ ਦਾ ਜੀ ਆਇਆਂ ਕਰਦਾ, ਉਹਨਾਂ ਦੀ ਸੋਚ ਤੇ ਜੋ ਉਹਨਾਂ ਨੇ ਫਿਰੋਜ਼ਪੁਰ ਬਾਰੇ ਸੋਚਿਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਉਹਨਾਂ ਦੇ ਨਾਲ ਨਾਲ ਹੀ ਜਿਹੜੇ ਉਹਨਾਂ ਦੇ ਮੰਤਰੀ ਅਸ਼ਵਨੀ ਵੈਸ਼ਨਵ ਸਾਹਿਬ, ਜਿਨ੍ਹਾਂ ਨੇ ਕੁਝ ਘੰਟਿਆਂ 'ਚ ਹੀ ਆਰਡਰ ਕੀਤੇ ਔਰ ਬਿੱਟੂ ਜੀ ਦੀ ਵੀ ਉੱਥੇ ਡਿਊਟੀ ਲਗਾਈ ਕਿ ਫਟਾਫਟ ਇਹ ਜਿਹੜਾ ਪ੍ਰੋਜੈਕਟ ਹੈ ਕੰਪਲੀਟ ਕਰਕੇ ਇਹਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਜਾਏ। ਅੱਜ ਬੜਾ ਮਾਣ ਹੈ ਸਾਨੂੰ ਕਿ ਸਾਰੇ ਹਿੰਦੁਸਤਾਨ 'ਚ 4 Vande Bharat train ਚੱਲ ਰਹੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਪੰਜਾਬ ਤੋਂ ਚੱਲ ਰਹੀ ਔਰ ਉਹ ਵੀ ਫਿਰੋਜ਼ਪੁਰ ਤੋਂ ਚੱਲ ਰਹੀ। ਸੋ ਮੈਂ ਜ਼ਿਆਦਾ ਇਹ ਤਾਂ ਇੱਕ ਗੱਲ ਪਾਸੇ ਰਹੀ, ਲੇਕਿਨ ਕੁਝ ਐਸੇ ਹੋਰ ਪ੍ਰੋਜੈਕਟ ਨੇ, ਕੁਝ ਐਸੇ ਹੋਰ ਤੋਹਫੇ ਨੇ ਜਿਹੜੇ ਕਿ ਪ੍ਰਧਾਨ ਮੰਤਰੀ ਜੀ ਦੇ ਮਨ 'ਚ ਉਦੋਂ ਦੇ ਵਲਵਲੇ ਖੜੇ ਸੀਗੇ, ਉਹ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਉਹ ਟ੍ਰੇਨਸ ਵੀ ਇੱਥੋਂ ਹੋਰ ਚੱਲਣਗੀਆਂ। ਜੇ ਕੋਈ ਨਵੀਆਂ ਲਾਈਨਾਂ ਵਿਛਣ ਵਾਲੀਆਂ ਨੇ ਤੇ ਉਹ ਵੀ, ਬਿੱਟੂ ਜੀ ਤੁਹਾਨੂੰ ਪਤਾ ਹੀ ਹੈ, ਤੁਸੀਂ ਤਾਂ ਇਸ ਮਹਿਕਮੇ ਦੇ ਵਿੱਚ ਹੋ ਔਰ ਤੁਸੀਂ ਉਹਦਾ ਵੀ ਬੜਾ ਸਾਨੂੰ ਮਦਦ ਦਿੱਤੀ ਹੈ ਤੇ ਤੁਸੀਂ ਇਹ ਸਾਰਾ ਜਿਹੜਾ ਸਾਡੇ ਤੇ ਇਹ ਕਰ ਰਹੇ ਹੈਗੇ ਹੈ। ਮੈਂ ਅਸ਼ਵਨੀ ਜੀ ਦਾ ਵੀ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ, ਸਾਡੇ ਹੋਮ ਮਿਨਿਸਟਰ ਸਾਹਿਬ ਅਮਿਤ ਸ਼ਾਹ ਜੀ ਦਾ ਔਰ ਬਿੱਟੂ ਜੀ ਮੇਰੇ ਸਾਥੀ ਨੌਜਵਾਨ ਜਿਨ੍ਹਾਂ ਨੇ ਕਿ ਉੱਥੇ ਝੰਡਾ ਚੱਕਿਆ ਹੋਇਆ, ਪੰਜਾਬ ਦੀ ਨੁਮਾਇੰਦਗੀ ਕਰ ਰਹੇ ਨੇ ਪਾਰਲੀਮੈਂਟ ਦੇ ਵਿੱਚ ਔਰ ਮਿਨਿਸਟਰ ਦੇ ਤੌਰ ਤੇ ਇਹ ਸਾਡਾ ਅੱਗੇ ਲੱਗ ਕੇ ਜਿਹੜੇ ਪੰਜਾਬ ਦੇ ਕੰਮ ਨੇ ਕਰਵਾ ਰਹੇ ਨੇ। ਸਾਡੇ ਵਿੱਚ ਖਾਸ ਤੌਰ ਤੇ ਅਸ਼ਵਨੀ ਸ਼ਰਮਾ ਜੀ ਜਿਹੜੇ ਪਹੁੰਚੇ ਨੇ, ਸਾਡੇ ਪ੍ਰਧਾਨ ਜਿਹੜੇ ਸਿਪਾਹ ਸਲਾਰ ਨੇ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਵੀ ਸਵੇਰੇ ਸਵੇਰੇ ਉੱਥੋਂ ਤਰਨਤਾਰਨ ਦਾ ਇਲੈਕਸ਼ਨ ਛੱਡ ਕੇ ਤੇ ਇੱਥੇ ਸਾਡੇ ਵਿਚਕਾਰ।